ਕੌਡੀ, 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 ਕੌਡੀ।
ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਫੌਜੀ ਰੌਂਤੇ ਵਾਲਾ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੀ ਹੋਵੋਗੇ, ਹਨਾ। ਅੱਜ ਕੁਛ ਝੋਨਾ ਲਾ ਕੇ ਥੋੜ੍ਹਾ ਜਿਹਾ ਰਹਿ ਗਿਆ ਸੀ, ਵਿਹਲੇ ਹੋਏ ਸੀ, ਮੈਂ ਕਿਹਾ ਚਲੋ ਕੁਛ ਵਿਚਾਰ ਵਟਾਂਦਰੇ ਕਰੀਏ ਭਰਾਵਾਂ ਨਾਲ ਕਿ ਕਾਫੀ ਦਿਨਾਂ ਦੇ ਕਈ ਮੁੱਦੇ ਚੱਲੀ ਤੁਰੇ ਆਉਂਦੇ ਆ। ਇੱਕ ਦੇਖੀ ਦਾ ਫੇਸਬੁੱਕ ਤੇ ਕਿ ਚੱਲ ਰਿਹਾ ਵੀ ਕਬੱਡੀ ਦੇ ਵਿੱਚ ਨਸ਼ਾ ਹੈ, ਤੇ ਕੁਛ ਸਾਡੇ ਭਰਾ ਕਹਿੰਦੇ ਵੀ ਕਬੱਡੀ 'ਚ ਨਸ਼ਾ ਹੈ ਨਹੀਂ ਗਾ, ਜਾਣ ਕੇ ਬਦਨਾਮ ਕੀਤੀ ਜਾਂਦੀ ਹੈ, ਹਨਾ। ਬਾਈ ਜੀ, ਕਿਹਦਾ ਪੱਖ ਪੂਰੀਏ, ਕਿਹਦਾ ਨਾ ਪੂਰੀਏ, ਕੀ ਕਹੀਏ ਕਿ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਇਹੀ ਦੱਸਦੇ ਹਾਂ ਕਿ ਕਬੱਡੀ ਨੇ ਸਾਨੂੰ ਬਹੁਤ ਕੁਛ ਦਿੱਤਾ, ਹਨਾ। ਸਭ ਤੋਂ ਵੱਡਾ ਨਾਂ ਦੇਤਾ ਤੇ ਨਾਂ ਦਾ ਕਰਕੇ ਦੁਨੀਆ ਤੇ ਭਰਾ ਯਾਰ ਦੋਸਤ ਮਿਲੇ, ਬਹੁਤ ਕੁਛ ਮਿਲਿਆ। ਰੱਬ ਤੇ ਕੋਈ ਗਿਲਾ ਸ਼ਿਕਵਾ ਨਹੀਂ ਕਿ ਕਬੱਡੀ ਕਰਕੇ ਜਿਹੜਾ ਕੁਛ ਮਿਲਿਆ, ਹਨਾ। ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਕਬੱਡੀ ਨੂੰ ਬਦਨਾਮ ਕਰੀਏ ਕਿ ਇਹ ਕਬੱਡੀ ਖੇਡੀ, ਕਬੱਡੀ ਨੇ ਸਾਨੂੰ ਇੰਨਾ ਕੁਛ ਦਿੱਤਾ, ਪਰ ਜਿਹੜਾ ਕੁਛ ਕਬੱਡੀ ਦੇ ਵਿੱਚ ਚੱਲ ਰਿਹਾ, ਇਹ ਤੋਂ ਵੀ ਇਹ ਮੁੱਕਰਨ ਨਹੀਂ ਹੋ ਸਕਦੇ। ਉਹ ਵੀ ਜੋ ਹੈ, ਹਨਾ, ਇਹਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਹੈ ਵੀ ਨਹੀਂ। ਤੇ ਕਿਉਂਕਿ ਆਪਾਂ ਤਾਂ ਕੁਛ ਵਰਤਿਆ ਨਹੀਂ ਭਰਾ, ਬਰੂਫਨ ਦੀ ਗੋਲੀ ਹੁੰਦੀ ਸੀ ਉਦੋਂ ਇੱਕ, ਜੋ ਸੱਚ ਹੈ, ਤੇ ਉਹ ਕਦੇ ਜ਼ਿਆਦਾ ਠੰਡ ਹੁੰਦੀ ਸੀ ਤਾਂ ਉਹ ਲੈਂਦੇ ਰਹੇ ਆ। ਇਹ ਨਹੀਂ ਕਹਿੰਦੇ ਕਿ ਅਸੀਂ ਨਹੀਂ ਲਿਆ ਕੁਛ। ਤੇ ਬਾਕੀ ਹੁਣ ਜੋ ਚੱਲਦਾ, ਇਹ ਤੋਂ ਪਹਿਲਾਂ ਟੈਸਟ ਹੋਏ ਸੀਗੇ, ਮੈਨੂੰ ਅੰਦਾਜ਼ਾ ਨਹੀਂ, ਮੈਨੂੰ ਲੱਗਦਾ 6 ਕੁ ਚ, 5, 6, 4 ਚ ਕੁਛ ਏਦਾਂ ਦੇ ਪੈਸੇ ਕਾਫੀ ਜਦੋਂ ਲੁਧਿਆਣੇ ਟੈਸਟ ਹੋਏ ਸੀ, ਮੈਂ ਵੀ ਦੇਖ ਕੇ ਆਇਆ ਸੀ ਉਹ ਟੈਸਟ। ਉਹਦੇ ਵਿੱਚ ਬਹੁਤ ਪਲੇਅਰ ਸਾਡੇ ਪੋਜ਼ੀਟਿਵ ਆਏ ਸੀਗੇ, ਹਨਾ। ਉਦੋਂ ਇੱਕ ਰੌਲਾ ਪਿਆ ਸੀ ਕਿ ਮੋਗੇ ਵਾਲਾ ਟੀਕਾ, ਕਬੱਡੀ ਤਾਂ ਸਾਰੇ ਪੰਜਾਬ ਦੀ ਸੀ, ਪਰ ਮੋਗੇ ਨੂੰ ਉਦੋਂ ਰੱਜ ਕੇ ਬਦਨਾਮ ਕੀਤਾ ਸੀ, ਜਿਹਨੂੰ ਮੌਕੇ ਵਾਲਾ ਕਹਿੰਦੇ ਹੁੰਦੇ ਸੀ ਸ਼ਾਇਦ, ਹਨਾ। ਤੇ ਹੁਣ ਉਹ ਇੱਕ ਮੁੰਡਾ ਨਵਾਂ ਆਇਆ, ਆਪਣੇ ਮੇਰੇ ਵੱਡੇ ਭਾਈ ਦਾ ਮੁੰਡਾ ਗੋਲੇ ਜਰਗ ਦਾ, ਉਹਨੇ ਵਧੀਆ ਕਬੱਡੀ ਖੇਡੀ। ਗੋਲੇ ਜਰਗ ਨੇ ਵੀ ਸਾਥੋਂ ਸੀਨੀਅਰ ਸੀਗਾ ਥੋੜ੍ਹਾ, ਤੇ ਉਹਦਾ ਮੁੰਡਾ ਵੀ ਹੁਣ ਬਾਡੀ ਬੂਡੀ ਵਧੀਆ ਬਣਾ ਰਹੀ ਹੈ, ਇੱਕ ਲੋਕਾਂ ਲਈ ਜਿੱਦਾਂ ਆਪਾਂ ਕਹਿੰਦੇ ਰੋਲ ਮਾਡਲ ਬਣਿਆ ਹੋਇਆ।
ਤੇ ਜੇ ਉਹ ਕੁਛ ਕਹਿੰਦਾ ਤੇ ਮੇਰੇ ਹਿਸਾਬ ਨਾਲ ਵੀ ਉਹਦੀਆਂ ਗੱਲਾਂ 'ਚ ਵੀ ਕੁਛ ਸੱਚਾਈ ਹੋਊਗੀ, ਜਿਹੜਾ ਉਹ ਠਿੱਕ ਠੋਕ ਕੇ ਕਹਿੰਦਾ, ਹਨਾ। ਤੇ ਜੇ ਉਹ ਕੁਛ ਦਿਖਾ ਰਿਹਾ, ਜਿਹੜਾ ਕੁਛ ਉਹ ਦਿਖਾ ਰਿਹਾ, ਉਹ ਕੱਲਾ ਉਹ ਨਹੀਂ ਦਿਖਾ ਰਿਹਾ ਮੇਰਾ ਵੀਰ, ਉਹ ਆਮ ਟੂਰਨਾਮੈਂਟਾਂ ਦੇ ਲੋਕ ਦਿਖਾਉਂਦੇ ਆ। ਉਹਨੇ ਉਹ ਪਲੇਅਰ ਕਰਕੇ ਦਿਖਾਇਆ ਕਰਕੇ ਆਪਾਂ ਉਹਨੂੰ ਮੁੱਦਾ ਬਣਾ ਲਾਂਗੇ ਕਿ ਉਹਨੇ ਪਲੇਅਰ ਬਣ ਕੇ ਯਾਰ ਉਹਨੂੰ ਚਾਹੀਦਾ ਨਹੀਂ ਸੀ। ਬਾਕੀ ਮੈਂ ਵੀ ਕਹਿੰਦਾ ਕਿ ਪਿੰਕੇ ਵੀਰ, ਤੈਨੂੰ ਇਹ ਗੱਲਾਂ ਨਹੀਂ ਚਾਹੀਦੀਆਂ, ਤੂੰ ਕਬੱਡੀ ਤੋਂ ਤੇਰਾ ਪਹਿਲਾਂ ਨਾਮ ਬਣਿਆ, ਹਨਾ। ਪਰ ਯਾਰ ਵੀ ਜੋ ਹੈ, ਹਨਾ, ਜੋ ਲੋਕ ਦੱਸਦੇ ਵੀ ਆ ਤੇ ਕਈ ਵਾਰੀ ਟੂਰਨਾਮੈਂਟਾਂ ਤੇ ਜਾਈਦਾ ਤੇ ਅੱਖੀਂ ਵੀ ਦੇਖਿਆ ਹਨਾ, ਉਹਦਾ ਹੁਣ ਨਾਂ ਆਪਾਂ ਕਹਿੰਦੇ ਨਾਂ ਲੈ ਯਾਰ ਪਲੇਅਰਾਂ ਦੇ, ਬਈ ਨਾਂ ਲੈ ਕੇ ਕਿਹੜਾ ਦੁਸ਼ਮਣੀ ਪਾਊ ਕਿਸੇ ਨਾਲ। ਜੋ ਹੁਣ ਕਬੱਡੀ ਦੇ ਵਿੱਚ ਚੱਲ ਰਿਹਾ, ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਆਪਾਂ ਉਹਦੇ ਤੇ ਨਹੀਂ ਬੋਲਦੇ ਕਿ ਨਕਲੀ ਕੋਚ ਜਿਹਨੇ ਕਦੇ ਕਬੱਡੀ ਦੇ ਲਵੇ ਲਾਉਣੇ ਵੀ ਨਹੀਂ ਖੜ ਕੇ ਦੇਖਿਆ, ਛਪਾਟੇ ਨਹੀਂ ਮਾਰੇ ਹੋਣੇ, ਡੰਡ ਨਹੀਂ ਮਾਰੇ ਹੋਣੇ, ਤੇ ਜੇ ਉਹਨਾਂ ਦੀ ਪੈਂਟ ਲੁਹਾ ਕੇ ਦੇਖ ਲਓ ਤੇ ਫੁੱਲਾਂ ਵਾਲੀਆਂ ਨਿੱਕਰਾਂ ਹੋਣਗੀਆਂ ਉਹਨਾਂ ਦੇ ਨਾਲੇ ਵਾਲੀਆਂ। ਅਸੀਂ ਉਹਨਾਂ ਨੂੰ ਕੋਚ ਬਣਾਤਾ, ਠੀਕ ਹੈ। ਉਹਨਾਂ ਦੀ ਰਹਿਣ ਮਰਜ਼ਾਦਾ ਹੇਠ ਹੀ ਸਾਡੀਆਂ ਟੀਮਾਂ ਖੇਡ ਰਹੀਆਂ, ਜਿਨ੍ਹਾਂ ਨੂੰ ਕਬੱਡੀ ਬਾਰੇ ਪਤਾ ਹੀ ਨਹੀਂ। ਬੋਲੂ ਕੌਣ? ਕਬੱਡੀ ਦੇ ਵਿੱਚ ਤੁਹਾਨੂੰ ਪਤਾ ਕੀ ਕੁਛ ਚੱਲ ਰਿਹਾ ਹੁਣ। ਫਿਰ ਧਮਕੀਆਂ ਆਉਣ ਲੱਗ ਜਾਣਗੀਆਂ ਮੇਰੇ ਵਰਗੇ ਨੂੰ ਵੀ ਤੂੰ ਬੋਲਿਆ ਸੀ, ਕਿਉਂ ਬੋਲਿਆ ਯਾਰ, ਇਹ ਤਾਂ ਸਾਡਾ ਭਰਾ ਸੀ, ਹਨਾ। ਤੇ ਮੇਰਾ ਵੀਰ, ਕੋਈ ਵੀ ਬੰਦਾ ਆਪਦਾ ਪਰਿਵਾਰ ਪਾਲਦਾ, ਕਬੱਡੀ ਨੇ ਬਹੁਤ ਕੁਛ ਦਿੱਤਾ, ਉਹਦੀ ਹਰੇਕ ਬੰਦਾ ਫਿਕਰਮੰਦ ਆ, ਪਰ ਜਿਹੜਾ ਹੋ ਰਿਹਾ ਉਹਦੇ ਤੇ ਬੋਲਣਾ ਨਹੀਂ ਚਾਹੁੰਦਾ ਕੋਈ, ਹਨਾ। ਅਸੀਂ ਇਹ ਕਹਿੰਦੇ ਕਿ ਸਾਨੂੰ ਸਭ ਕੁਝ ਮਿਲਿਆ ਯਾਰ, ਛੱਡੋ, ਆਪਾਂ ਕਿਉਂ ਐਵੇਂ, ਜੇ ਬੋਲਾਂਗੇ ਤਾਂ ਕੋਈ ਗਲਤ ਹੋਊਗਾ, ਪਰ ਬੋਲਣਾ ਚਾਹੀਦਾ ਮੇਰਾ ਵੀਰ। ਆਹ ਨਸ਼ੇ ਵਾਲੇ ਮੁੱਦੇ ਵੀ ਠੀਕ ਹੋ ਜਾਣਗੇ, ਨਸ਼ਾ ਕੋਈ ਜ਼ਿਆਦਾ ਨਹੀਂ, ਪਾਵਰ ਵਧਾਊ ਦਵਾਈਆਂ ਹੁੰਦੀਆਂ ਮਾੜੀਆਂ ਮੋਟੀਆਂ ਲੈਂਦੇ ਆ, ਹਨਾ। ਕੁਛ ਇਹ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਨਕਲੀ ਕੋਚ ਬਾਹਰ ਨਿਕਲਣ ਤਾਂ ਸਾਰਾ ਕੁਛ ਹੀ ਠੀਕ ਹੋਊਗਾ। ਇਹ ਮੁੱਦੇ ਤੇ ਆਓ, ਇਹ ਪ੍ਰਮੋਟਰਾਂ ਨੂੰ ਕਹੋ ਕਿ ਭਾਈ ਸਾਹਿਬ, ਜਿਨ੍ਹਾਂ ਦੇ ਕਹਿਣ ਤੇ ਤੁਸੀਂ ਬੰਦੇ ਬਾਹਰ ਬੁਲਾਉਣੇ ਆ ਯਾਰ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 15-15 ਸਾਲ ਕਬੱਡੀ ਲਈ ਗਾਲੇ, ਜਿਨ੍ਹਾਂ ਦੇ ਸਾਲੇ ਹਜੇ ਤੀਕਰ ਵੀ ਮੈਂ ਕੀ ਕਹਾਂ ਕਿ ਚਿੱਤੜਾਂ ਦੇ ਨਿਸ਼ਾਨ ਹੋਣਗੇ ਰੋੜਾਂ ਦੇ, ਹਨਾ। ਉਹ ਬੰਦਿਆਂ ਨੂੰ ਪੁੱਛੋ ਯਾਰ ਤੁਸੀਂ ਕਿ ਹਰਪ੍ਰੀਤ ਮਨੀਲਾ ਜੀ, ਕੀ ਹਾਲ ਚਾਲ ਆ ਭਰਾ ਜੀ, ਠੀਕ ਠਾਕ ਹੋ? ਪਰ ਤੁਸੀਂ ਯਾਰ, ਅਸੀਂ ਕਬੱਡੀ ਨੂੰ ਗਲਤ ਰਸਤੇ ਲਿਜਾਣ ਵਾਲੇ ਅਸੀਂ ਵੀ ਜ਼ਿੰਮੇਵਾਰ ਹਾਂ, ਠੀਕ ਹੈ। ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਕਬੱਡੀ ਖੇਡ ਲਈ, ਆਪਾਂ ਕਬੱਡੀ ਤੋਂ ਹੁਣ ਕੀ ਲੈਣਾ, ਸਾਈਡ ਤੇ ਹੋ ਕੇ ਬਹਿ ਗਏ, ਹਨਾ। ਸਾਈਡ ਤੇ ਹੋ ਕੇ ਬਹਿ ਗਏ ਤਾਂ ਚੋਰਾਂ ਨੂੰ ਬਾਈ ਕਬੱਡੀ 'ਚ ਵੜਨ ਦਾ ਮੌਕਾ ਮਿਲ ਗਿਆ।
ਮੈਂ ਤਾਂ ਸਾਰੇ ਭਰਾਵਾਂ ਨੂੰ, ਪੁਰਾਣੇ ਪਲੇਅਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਹਜੇ ਕਬੱਡੀ ਛੱਡੀ ਹੈ, ਕਬੱਡੀ ਤੁਹਾਨੂੰ ਲੋਕ ਜਾਣਦੇ ਆ, ਤੁਹਾਡੇ ਵੱਡੇ ਨਾਂ ਯਾਰ, ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਸਾਥ ਦੇ ਕੇ ਰਲ ਕੇ ਕੋਈ ਇੱਕ ਅੱਧੇ ਥਾਂ ਤੇ ਲਾਈਵ ਹੋ ਕੇ ਬੋਲੋ ਕਿ ਕਬੱਡੀ ਦੇ ਚੋਰ ਆ ਇਹਨਾਂ ਨੂੰ। ਉਹ ਤੁਸੀਂ ਤਾਂ ਬਾਹਰ ਬੈਠੇ ਆ, ਬਾਹਰਲਿਆਂ ਨੂੰ ਤੁਸੀਂ ਕਹਿ ਸਕਦੇ ਆ। ਤੁਹਾਨੂੰ ਪਤਾ ਮੈਂ ਤਾਂ ਕਬੱਡੀ ਤੋਂ ਬਹੁਤ ਟਾਈਮ ਦਾ ਦੂਰ ਹੋਇਆ ਵਾਂ ਪਾਸੇ, ਹਨਾ। ਜਦੋਂ ਵੀਜ਼ੇ ਵੂਜੇ ਨਹੀਂ ਲੱਗੇ ਆਪਾਂ ਤਾਂ ਉਦੋਂ ਹੀ ਦਾ ਸੈੱਟ ਹੋ ਕੇ ਵੀ ਪਰਮਾਤਮਾ ਨੇ ਵਧੀਆ ਆਪਦੇ ਰੋਟੀ ਪਾਣੀ ਪਾਏ ਆ ਤੇ ਇੱਧਰ ਸੈੱਟ ਆ, ਖੇਤੀਬਾੜੀ ਵਾਲੇ ਸਾਧਨਾਂ ਚ ਆ ਗਏ, ਹਨਾ। ਤੇ ਤੁਸੀਂ ਬੋਲੋ ਯਾਰ, ਬਾਹਰ ਬੈਠੇ ਆ, ਬਾਹਰ ਤਾਂ ਬੋਲੋ ਨਾ ਤੁਸੀਂ, ਕਿਸੇ ਕੱਪ ਤੇ ਬੋਲੋ ਕਿ ਆਹ ਪਲੇਅਰ ਬਾਈ ਜਿਹੜੇ ਆਏ ਆ ਇਹ ਕਿਹਦੀ ਦਿਸ਼ਾ ਹੇਠ ਆਏ ਆ। ਸਾਡੇ ਇੱਥੇ ਮੈਂ ਗੱਲ ਸੁਣੀ ਕਿਸੇ ਮੁੰਡੇ ਤੋਂ ਕਿ ਜਿਹੜੇ ਕੋਚ ਕਹਿੰਦੇ ਆ ਬਾਈ ਉਹ ਬਾਹਰਲੇ ਉਹੀ ਬੁਲਾਉਂਦੇ ਆ, ਨਕਲੀ ਕੋਚ। ਸਤਪਾਲ ਮਾਹੀ ਨੇ ਕਿਹਾ ਕਿ ਮੈਂ ਤਾਂ ਬਾਈ ਤੁਹਾਨੂੰ ਜਾਣਦਾ ਨਹੀਂ, ਹਨਾ, ਮੈਂ ਤਾਂ ਉਹਨਾਂ ਨੂੰ ਜਾਣਦਾ ਜਿਨ੍ਹਾਂ ਦੇ ਮੈਚ ਬੋਲੇ ਆ, ਹਨਾ। ਤੇ ਬਾਕੀ ਹਾਂ ਵੀਰੇ ਸੁਖਵਿੰਦਰ ਸ਼ਰਮਾ ਜੀ, ਬਹੁਤ ਵਧੀਆ ਤੁਸੀਂ ਇਹ ਗੱਲ ਕਹੀ ਹੈ ਕਿ ਉਹ ਮੁੰਡੇ ਦੀ ਮੈਂ ਇੱਕ ਦੋ ਵਾਰੀ ਮੈਚ ਦੇਖੇ YouTube ਤੇ, ਵੀਰੀ ਢੈਪੀ ਵਾਲਾ। ਇਹ ਬੰਦਾ ਯਾਰ, ਸਾਡੀ ਕਬੱਡੀ ਇਸੇ ਕਰਕੇ ਹੀ ਜਿੱਦਾਂ ਆਪਾਂ ਕਹਿ ਦਈਏ ਨਾ ਬੈਕ ਜਾ ਰਹੀ ਆ, ਜਦੋਂ ਅਸੀਂ ਕਿਸੇ ਦੀ ਸਾਰ ਨਹੀਂ ਲੈਂਦੇ। ਆਹ ਹੁਣ ਅਸੀਂ ਸੀਤੋ ਗੁੰਨੋ ਵਾਲੇ ਕੀ ਉਹ ਹੈਗੇ, ਇਹਨਾਂ ਦੀ ਸਾਰ ਲੈ ਲਾਂਗੇ, ਚੁੰਮੇ ਵਾਲੀ ਭਾਬੀ ਦੀ ਸਾਰ ਲੈ ਲਾਂਗੇ, ਉਹਨਾਂ ਨੂੰ ਅਸੀਂ ਵਿਊ ਦੇਵਾਂਗੇ, ਰੱਜ ਰੱਜ ਕੇ ਉਹਨਾਂ ਦੀਆਂ ਵੀਡੀਓ ਦੇਖਾਂਗੇ, ਹਨਾ। ਪਰ ਜਿਹਨੇ ਕਬੱਡੀ ਦੇ ਵਿੱਚ ਕੁਛ ਕਰਿਆ ਉਹਨੂੰ ਪੈਸੇ ਨਹੀਂ ਭੇਜਣੇ ਇਹਨਾਂ ਨੇ। ਇਹ ਤਾਂ ਆਰਕੈਸਟਰਾ ਵਾਲੀਆਂ ਨੂੰ ਬੁਲਟ ਬੁਲਟ ਲੈ ਕੇ ਦੇ ਜਾਂਦੇ ਜਦੋਂ ਆਉਂਦੇ ਆ ਇੱਥੇ। ਇਹਨਾਂ ਨੂੰ ਤਾਂ ਉਹੋ ਜਿਹੇ ਕੰਮ ਚਾਹੀਦੇ ਹੁੰਦੇ ਆ ਬਾਈ। ਇਹ ਤਾਂ ਬਾਜੇ ਵਜਵਾਉਂਦੇ ਆ ਜਿੰਨਾ ਟਾਈਮ ਕਹਿੰਦੇ ਬਾਂਦਰ ਨੱਚੀ ਜਾਂਦਾ, ਡੋਗਰੀ ਵਜਾਈ ਜਾਂਦੇ ਆ। ਜਦੋਂ ਤੁਹਾਡੇ 'ਚ ਬਾਂਦਰੀ ਵਾਲਾ ਕੰਮ ਆ, ਜਦੋਂ ਤੁਸੀਂ ਇਹ ਚੀਜ਼ ਤੋਂ ਥੋੜ੍ਹਾ ਜਿਹਾ ਲੱਤਾਂ ਜਵਾਬ ਦੇਗਾ, ਉਦੋਂ ਬਾਅਦ ਤੁਸੀਂ ਕੌਣ ਆ, ਉਦੋਂ ਨਵਾਂ ਮਿਲ ਜਾਂਦਾ, ਹਨਾ। ਮੈਂ ਹਰੇਕ ਇੰਟਰਵਿਊ 'ਚ ਹਰੇਕ ਚੀਜ਼ 'ਚ ਬੋਲਿਆ ਕਿ ਕਬੱਡੀ ਦੇ ਕਰਕੇ ਕਬੱਡੀ ਨੂੰ ਪਿਆਰ ਕਰਨ ਵਾਲੇ ਘੱਟ ਹੈ, ਪੈਸਾ ਲਾ ਕੇ ਕਬੱਡੀ 'ਚ ਨਾਂ ਬਣਾਉਣ ਵਾਲੇ ਜ਼ਿਆਦਾ। ਜੇ ਮੇਰਾ ਝੂਠ ਹੋਇਆ ਤਾਂ ਮੈਨੂੰ ਤੁਸੀਂ ਇਹ ਦੱਸ ਸਕਦੇ ਹੋ, ਠੀਕ ਹੈ ਨਾ। ਤੇ ਮੇਰਾ ਵੀਰ, ਮੈਂ ਕੋਈ ਫੇਮ ਲੈਣ ਦੀ ਖਾਤਰ ਨਹੀਂ ਬੋਲਦਾ ਹੁੰਦਾ, ਮੈਂ ਜਿੰਨਾ ਕੁ ਹੁੰਦਾ ਮੈਂ ਤੁਹਾਨੂੰ ਉਹ ਗੱਲ ਕਹਿਣਾ ਹੁੰਦਾ ਕਿ ਮੁੱਦਾ ਚੱਕਣ ਵਾਲਾ ਤਾਂ ਆਪਣਾ ਵੀਰ, ਚੱਕਣ ਵਾਲਾ ਤਾਂ ਨਕਲੀ ਕੋਚਾਂ ਦਾ, ਠੀਕ ਹੈ। ਆਪਸ ਵਿੱਚ ਇਹ ਨਾ ਲੜੋ, ਵਧੀਆ ਖੇਡਿਆ ਤੁਸੀਂ ਆਪਸ ਵਿੱਚ। ਜਿਹੜਾ ਸੱਚਾ ਚਲੋ ਬੋਲਦਾ ਵੀ ਹੈ, ਉਹ ਪਿੰਕੇ ਨੇ ਕੌਡੀ ਛੱਡੀ ਆ, ਉਹਨੇ ਕੁਛ ਦੇਖ ਕੇ ਹੀ ਛੱਡੀ ਹੋਊਗੀ ਯਾਰ। ਜੇ ਉਹ ਕਹਿੰਦਾ ਮੈਨੂੰ ਇੰਨੇ ਪੈਸੇ ਮਿਲਦੇ ਸੀ, ਐਂ ਸੀ, ਹਨਾ। ਅੱਜ ਉਹ ਰੋਲ ਮਾਡਲ ਬਣਿਆ, ਉਹ ਮਿਹਨਤ ਕਰ ਰਿਹਾ ਬੰਦਾ, ਦਿਖਾ ਰਿਹਾ। ਉਨੀ ਮਿਹਨਤ ਅਸੀਂ ਤਾਂ ਕੌਡੀ ਵਾਲੇ ਵੀ ਨਹੀਂ ਕਰੀ, ਐਵੇਂ ਝੂਠ ਮਾਰੀ ਜਾਈਏ। ਸਾਨੂੰ ਤਾਂ ਗੋਡ ਗਿਫਟ ਸੀ, ਰਜਾਈ ਤੋਂ ਸੁੱਤੇ ਉੱਠ ਕੇ ਖੇਡ ਲੈਂਦੇ ਸੀ। ਜਿਹੜਾ ਜਿੱਦਾਂ ਕਹਿ ਦਿੰਦਾ ਵੀ ਮੈਚਾਂ ਮੂਚਾਂ ਤੇ ਜ਼ੋਰ ਮਾਰ ਲੈਂਦਾ ਸੀ, ਠੀਕ ਸੀ, ਹਨਾ, ਮੈਚ ਨਹੀਂ ਛੱਡਦੇ ਉਦੋਂ। ਪਰ ਜਿੰਨੀ ਉਹ ਮੁੰਡਾ ਮਿਹਨਤ ਲਾ ਰਿਹਾ ਸੀ ਯਾਰ, ਸਲੂਟ ਆ ਉਹਨੂੰ, ਦਿਲੋਂ ਸਲੂਟ ਆ ਉਹਨੂੰ ਵੀ। ਪਰ ਜਿਹੜਾ ਚਲੋ ਉਹਨੇ ਬੋਲਿਆ, ਉਹਦਾ ਹੀ ਮੁੱਦਾ ਚੱਕ ਲੈਂਦੇ ਕਿ ਉਹ ਇੱਕ ਫੇਮਸ ਬੰਦਾ, ਉਹ ਬੋਲੂਗਾ ਤਾਂ ਥੋੜਾ ਜਿਹਾ ਮੁੱਦਾ ਵੱਡਾ ਹੋਣਾ। ਪਰ ਜੋ ਹੈ ਸੱਚ, ਉਹਨੂੰ ਅਸੀਂ ਮੁੱਕਰ ਨਹੀਂ ਸਕਦੇ, ਹੈ ਜ਼ਰੂਰ ਹੈ ਜੋ ਕੁਛ ਹੈ, ਹਨਾ। ਤੇ ਮੇਰਾ ਵੀਰ, ਜੇ ਕਿਸੇ ਨੂੰ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਫੀਲ ਨਾ ਕਰਿਓ, ਸੋਚਿਓ, ਵਿਚਾਰਿਓ, ਹਨਾ, ਕਿ ਜੋ ਕਬੱਡੀ ਦੇ ਵਿੱਚ ਆ, ਅਸੀਂ ਉਹਦੇ ਲਈ ਕੀ ਜ਼ਿੰਮੇਵਾਰ ਆ, ਅਸੀਂ ਵੀ ਜ਼ਿੰਮੇਵਾਰ ਆ, ਕਿੱਥੋਂ ਕੁ ਤੀਕਰ ਜ਼ਿੰਮੇਵਾਰ ਆ। ਤੇ ਸਾਰੇ ਭਰਾਵਾਂ ਨੂੰ ਲਾਸਟ 'ਚ ਫਿਰ ਸਤਿ ਸ਼੍ਰੀ ਅਕਾਲ, ਗੁੱਡ ਬਾਏ ਵੀਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।